ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਨੂੰ ਲੱਗਿਆ ਵੱਡਾ ਝਟਕਾ। ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਸੌ ਦਿਨ ਲਗਾਤਾਰ ਚੋਣ ਪ੍ਰਚਾਰ ਕੀਤਾ ਗਿਆ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਹੱਕ ਵਿੱਚ, ਲੇਕਿਨ ਲੱਗਦਾ ਹੈ ਕਿ ਉਹ ਬਾਜੀ ਪੁੱਠੀ ਪੈ ਗਈ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਅਤੇ ਦੂਜੇ ਪਾਸੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ। ਲੱਗਦਾ ਹੈ ਜਿਹੜੀ ਮਿਹਨਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ ਪਿਛਲੇ ਤਿੰਨ ਮਹੀਨਿਆਂ ਤੋਂ, ਯਾਨੀ ਕਿ ਸੌ ਦਿਨ ਤੋਂ ਕੀਤੀ ਜਾ ਰਹੀ ਹੈ, ਉਸ ਨੂੰ ਬੂਰ ਨਹੀਂ ਪਿਆ। ਬੂਰ ਪੈਣ ਤੋਂ ਹੀ ਪਹਿਲਾਂ ਵੱਡੇ ਖੁਲਾਸੇ ਹੋ ਗਏ ਨੇ। ਇੱਕ ਪਾਸੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਿਛਲੇ ਤਿੰਨ ਦਿਨ ਗਾਇਬ ਰਹੇ ਕਿਉਂਕਿ ਉਹਨਾਂ ਦੀ ਸਿਹਤ ਠੀਕ ਨਹੀਂ ਸੀ ਤੇ ਸੰਜੀਵ ਅਰੋੜਾ ਦੇ ਨਾਲ ਕੋਈ ਵੱਡੇ ਆਗੂ ਨਹੀਂ ਵੇਖੇ ਗਏ, ਲੇਕਿਨ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਤੰਜ ਕੱਸ ਰਹੇ ਨੇ ਭਾਰਤੀ ਜਨਤਾ ਪਾਰਟੀ ਵਾਲੇ। ਭਾਰਤੀ ਜਨਤਾ ਪਾਰਟੀ ਵਾਲੇ ਕਹਿੰਦੇ ਨੇ ਕਿ ਹਵਾ ਨਿਕਲ ਗਈ ਹੈ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੀ। ਕਈ ਬੂਥਾਂ ਉੱਤੇ ਆਮ ਆਦਮੀ ਪਾਰਟੀ ਦੇ ਵਰਕਰ, ਆਮ ਆਦਮੀ ਪਾਰਟੀ ਦੇ ਵੋਟਰ ਅਤੇ ਆਮ ਆਦਮੀ ਪਾਰਟੀ ਦੇ ਏਜੰਟ ਜਿਹੜੇ ਨਹੀਂ ਦਿਖੇ, ਜਿਨ੍ਹਾਂ ਵੱਲੋਂ ਫਾਰਮ ਫਿਲ ਜਾਂ ਪਰਚੀ ਭਰਨ ਦਾ ਕੰਮ ਕੀਤਾ ਜਾਂਦਾ ਹੈ। ਇਸ ਨੂੰ ਲੈ ਕੇ ਉਹ ਕਨਾਤਾਂ, ਉਹ ਤੰਬੂ, ਉਹ ਟੈਂਟ ਬਿਲਕੁਲ ਅੱਜ ਖਾਲੀ ਦਿਸੇ। ਤੰਜ ਕੱਸੇ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜੀਵਨ ਗੁਪਤਾ ਵੱਲੋਂ। ਭਾਈ ਦੇਖੋ, ਤੁਹਾਡੇ ਆਪਦੇ ਤੰਬੂ, ਕਨਾਤਾਂ, ਟੈਂਟ ਖਾਲੀ ਪਏ ਨੇ। ਜੇਕਰ ਤੁਸੀਂ ਮਿਹਨਤ ਕੀਤੀ ਹੁੰਦੀ, ਜੇਕਰ ਤੁਹਾਨੂੰ ਲੋਕ ਚਾਹੁੰਦੇ ਹੁੰਦੇ ਤੇ ਤੁਹਾਨੂੰ ਦਰ ਦਰ ਜਾ ਕੇ ਵੋਟਾਂ ਨਹੀਂ ਮੰਗਣੀਆਂ ਪੈਣੀਆਂ ਸੀ, ਕਿਉਂਕਿ ਤੁਸੀਂ ਤਿੰਨਾਂ ਸਾਲਾਂ ਦੇ ਵਿੱਚ ਜਿਹੜੇ ਵਾਅਦੇ ਕੀਤੇ ਸੀ ਪੰਜਾਬ ਦੇ ਲੋਕਾਂ ਦੇ ਨਾਲ, ਉਹਨਾਂ ਨੂੰ ਪੂਰਾ ਨਹੀਂ ਕਰ ਪਾਏ। ਇਸ ਨੂੰ ਲੈ ਕੇ ਸਿਆਸੀ ਜਿਹੜੀ ਹੈ ਤੰਜ ਜਿਹੜਾ ਕੱਸਿਆ ਗਿਆ ਹੈ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵੱਲੋਂ, ਕਿਉਂਕਿ ਉਹ ਜਗ੍ਹਾ ਜਗ੍ਹਾ ਤੇ ਉਹਨਾਂ ਨੇ ਜਾ ਕੇ ਵੇਖਿਆ ਕਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ, ਆਮ ਆਦਮੀ ਪਾਰਟੀ ਦੇ ਵਰਕਰ, ਵੋਟਰ ਅਤੇ ਏਜੰਟ ਉਹਨਾਂ ਟੈਂਟਾਂ ਦੇ ਵਿੱਚ ਨਹੀਂ ਬੈਠ ਰਹੇ, ਜੋ ਸ਼ਮਿਆਨੇ, ਟੈਂਟ ਅਤੇ ਤੰਬੂ ਕਨਾਤਾਂ ਸਜਾਏ ਗਏ ਸੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਵੱਲੋਂ। ਹਾਲਾਂਕਿ ਸੰਜੀਵ ਅਰੋੜਾ ਨੇ ਕਿਹਾ ਹੈ ਕਿ ਮੈਂ ਸੌ ਦਿਨ ਮਿਹਨਤ ਕੀਤੀ ਹੈ, ਸਵੇਰੇ ਉੱਠ ਕੇ ਮੈਂ ਮੰਦਰ, ਗੁਰਦੁਆਰਾ, ਮਸਜਿਦ, ਗਿਰਜਾ ਘਰ ਜਾ ਕੇ ਅਰਦਾਸ ਕੀਤੀ ਹੈ। ਲੋਕ ਮੇਰੀ ਮਿਹਨਤ ਦਾ ਮੁੱਲ ਮੈਨੂੰ ਵਾਪਸ ਮੋੜਨਗੇ ਵੋਟਾਂ ਦੇ ਨਾਲ। ਉਹਨਾਂ ਨੇ ਕਿਹਾ ਕਿ ਲੋਕਾਂ ਦੇ ਵਿੱਚ ਕਰੇਜ਼ ਹੈ, ਜਿੱਤ ਸਾਡੀ ਪੱਕੀ ਹੈ। ਲੇਕਿਨ ਭਾਰਤੀ ਜਨਤਾ ਪਾਰਟੀ ਦੇ ਵਰਕਰ, ਆਗੂ ਕਹਿ ਰਹੇ ਕਿ ਦੇਖੋ ਆਮ ਆਦਮੀ ਪਾਰਟੀ ਦੇ ਕੰਮ, ਤੰਬੂ, ਕਨਾਤਾਂ ਅਤੇ ਟੈਂਟਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾ ਤਾਂ ਵੋਟਰ ਦਿਖੇ, ਨਾ ਵਰਕਰ ਦਿਖੇ, ਨਾ ਕੋਈ ਉੱਥੇ ਯੋਗ ਉਹਨਾਂ ਨੂੰ ਲੀਡਰ ਲੱਭਿਆ। ਤੁਹਾਨੂੰ।